ਤੂੰ ਕੰਜਰ ਕੇ ਝੂਠ ਬੋਲਦੀ ਆ, ਤੇਰੀ ਧੀ ਬਾਹਰਲੇ ਮੁਲਕ ਮੇਰੇ ਪੁੱਤ ਨੂੰ ਲੈ ਕੇ ਚਲੇ ਗਈ।
ਕੰਜਰ ਅਸੀਂ ਨਹੀਂ ਹੈਗੇ, ਕੰਜਰ ਤਾਂ ਤੁਸੀਂ ਹੋਗੇ ਜਿਹੜੇ ਪਿੰਡ ਪਿੰਡ ਜਾ ਕੇ ਜਲੂਸ ਕੱਢਦੇ ਹੋਗੇ।
ਹਾਂ,
ਆਹ ਤਾਂ ਤੁਹਾਡੇ ਤੋਂ ਸਾਂਭਿਆ ਨਹੀਂ ਜਾਂਦਾਗਾ।
ਮਗਰੋਂ ਹੱਥ ਫੜਨਾ ਜਾਂ ਲਹਾ ਰੱਖਿਆ ਹੋਵੇ ਹੈ।
ਹੂੰ, ਆ ਟੁੱਟ ਗਿਆ ਦੀ ਇਹਨਾਂ ਨੇ।
ਹੈ
ਲੈ ਮਾਸੜਾ, ਅਸੀਂ ਤੇਲ ਪਵਾ ਲਈਏ, ਤੇਲ ਪਵਾ ਲਈਏ ਸੀ, ਤੂੰ ਆ ਪਰਨਾ ਪੁਰਨਾ ਬਦਲ ਲੱਭਦਾ।
ਹੈ ਕੀ ਆ ਪਰਨੇ ਨੂੰ, ਬਸ ਤੁਸੀਂ ਬਦਲ ਲਏ ਕੱਪੜੇ, ਠੀਕ ਆ ਹੁਣ।
ਚੱਲ ਆ ਗਿਆ।
ਹੈ
ਚੱਲ ਆ ਗਏ ਬਸ ਅਸੀਂ।
ਆ ਤਾਂ ਸਾਰੇ ਖਰਾਬ ਪਏ ਨੇ,
ਫਿਰ ਤੁਸੀਂ ਕਿਹੜਾ ਗੋਲੀ ਗੋਲੀ ਪਾਉਣੇ ਆ ਇਹ ਚ, ਸਾਰਿਆਂ ਨੂੰ ਲੱਗ ਗਿਆ।
ਹੋਰ ਕੰਮਾਂ ਤੋਂ ਵਿਹਲ ਮਿਲੇ ਤਾਂ ਹੀ ਆ। ਆਹ
ਹੱਦ ਕਿੱਥੇ ਪਿਆ ਮਾਂ?
ਅੰਦਰੇ ਹੋਣਾ, ਲੈ ਫੜਾ ਮੇਰੇ ਕੋਲ, ਮੈਂ ਕਰਦੀ ਆ।
ਹਲਾ ਭਾਈ, ਤੇ ਰੱਖ ਦੇ ਨਿੰਬੂ ਉਹਨੂੰ ਐ ਕਰ ਕੁੜੇ।
ਦੇਖੀ, ਸਾਰੇ ਚੌਲਾਂ ਨੂੰ ਲੱਗ ਗਿਆ ਪਾਪੇ।
ਕੋਈ ਨਾ, ਤੂੰ ਚਾਰ ਹਜ਼ਾਰ ਲਿਆ ਕੱਢ ਕੇ ਤੂੰ ਅੰਦਰੋਂ ਬਟੂਏ ਚ।
ਕਿੱਥੇ ਪਏ ਨੇ?
ਇਹ ਭਾਈ ਉੱਥੇ ਪਿਆ ਉੱਪਰ ਮੇਰਾ ਬਟੂਆ ਟਰੰਕ ਕੋਲੇ।
ਕੀ ਕਰਨੇ ਨੇ ਹੁਣ?
ਕੰਮ ਹੈ ਕੋਈ।
ਹੁਣ ਕਿੱਥੇ ਨੂੰ ਚੱਲਾਂ?
ਮੈਂ ਹੁਣ ਤੈਨੂੰ ਪੁੱਛ ਕੇ ਜਾਵਾਂ ਕਿੱਥੇ ਜਾਣਾ ਹੈ? ਮੇਰੇ ਸਾਲ ਦੀ ਪਹਿਲੀ ਟੋਕਨ ਮਰ ਜੂਗੀ, ਕਿੱਥੇ ਜਾਣਾ ਕਿੱਥੇ ਜਾਣਾ।
ਤੂੰ ਤਾਂ ਸਿ- ਤੂੰ ਤਾਂ ਸਿੱਧੀ ਹੈ ਨਾ, ਸਵਾਲ ਦਾ ਵੀ ਪੁੱਠਾ ਜਵਾਬ ਦਿੰਨਾ। ਆਹ
ਦਸ ਸਵਾਲ ਦਾ ਪੁੱਠਾ ਜਵਾਬ ਦੇਣ ਨਾਲੇ ਹੋਰ।
ਜਾਂ
ਤੂੰ ਮੈਨੂੰ ਦੱਸ ਕੇ ਜਾਣੀ ਕਿੱਥੇ ਜਾਣੀ ਹੁੰਦੀ ਹੈ?
ਆ ਲੈ ਪਾਪੇ।
ਦੀ ਬੜੀਆਂ ਠੁੱਕਦੀ।
ਮੇਰੀ ਗੱਲ ਸੁਣ ਲੈ, ਤੇਰੇ ਬਿਨਾਂ ਪੁੱਛੇ ਤੋਂ ਅੱਜ ਤੱਕ ਪੈਰ ਵੀ ਪੱਟਿਆ ਤਾਂ ਮੈਨੂੰ ਦੱਸ ਦੇ।
ਮਕਲਾਵਾ ਨਹੀਂ ਪੱਟਿਆ ਹੈਗਾ, ਅਜੇ ਦਸ ਦਸ ਦਿਨ ਡੇਰੇ ਲਾਏ ਹੋਣੀ ਹੈ ਝੂਠ ਬੋਲ ਕੇ।
ਚੰਗੇ ਕੰਮ ਨਾ ਤੂੰ ਜਾਣਦਾ ਹੀ, ਉਹ ਵੀ ਰੱਬ ਦਾ ਨਾਂ ਲੈਣੇ ਜਾਨੀ ਆ।
ਉਹ ਮੇਰਾ ਹੁਣ ਮੂੰਹ ਨਾ ਖਲਾ, ਮੈਂ ਮੈਂ ਮੇਰਾ ਬਲੱਡ ਮਸਾਂ ਠੀਕ ਹੋਇਆ। ਤੇਰੇ ਦਾ ਕੰਜਰਖਾਨਾ ਇਹੀ ਹੈ, ਸਵੇਰੇ ਕਲੇਸ਼, ਸ਼ਾਮ ਨੂੰ ਕਲੇਸ਼। ਤੇਰਾ ਕਲੇਸ਼ ਮੇਰੇ ਸਾਲ ਦੇ ਕਿਸੇ ਨਾ ਕਿਸੇ ਨੂੰ ਲੈ ਕੇ ਬੈਠੂ, ਜਾਂ ਮੈਨੂੰ ਮਾਰੂ ਜਾਂ ਫਿਰ ਮੈਂ ਤੈਨੂੰ ਠੋਕੂ। ਹਟਦੀ ਨਹੀਂ ਹੈਗੀ, ਹਟਦੀ ਨਹੀਂ ਹੈਗੀ, ਸਾਰਾ ਦਿਨ ਪੁੱਤ ਖਾਣੀ।
ਮੈਂ ਨਹੀਂ ਕੁਛ ਕਹਿੰਦੀ, ਦੱਸ ਤਾਂ ਦੇ ਵੀ ਕਿੱਥੇ ਜਾਨਾ ਹੁਣ।
ਬੀਬੀ ਜਾ ਆਉਣ ਤੇ ਕਿਉਂ ਟੋਕਦੀ ਆ?
ਉਹ ਜੀਰੀ ਮਸ਼ੀਨ ਤੇ ਸਿੱਟੀ ਪਈ ਆ, ਜਾਂ ਕੁੜੀ ਚ ਕਹਿੰਦੀ ਚੌਲ ਬਣਾਉਣੇ, ਚੱਕ ਕੇ ਲਿਆ ਪਹਿਲਾਂ।
ਕੋਈ ਨਾ, ਫੇਰ ਕਰ ਲਾਂਗੇ, ਚੁੱਪ ਕਰ।
ਹੁਣ ਤੇਰੇ ਮੈਂ ਚੌਲ ਚੱਕ ਕੇ ਲਿਆਵਾਂ ਕਿ ਪਹਿਲਾਂ ਤੇਰੇ ਮੁੰਡੇ ਨੂੰ ਚੱਕ ਕੇ ਲਿਆਵਾਂ? ਹੈ
ਮੇਰੇ ਗੋਡੇ ਦੁਖਦੇ, ਮੈਂ ਕਿਹਦੀਆਂ ਕਿਹਦੀਆਂ ਮਿੰਨਤਾਂ ਕਰੂੰਗੀ।
ਇਹਦੀਆਂ ਮਿੰਨਤਾਂ ਕਰੂੰ ਨਾਲੇ ਉਹ ਤੈਨੂੰ ਤਾਂ ਤੂੰ ਤਾਂ ਸੁਰਖਰੂ ਹੋ ਗਈ ਹਾਂ ਵੀ ਮੁੰਡਾ ਬਾਹਰੇ ਵਗ ਗਿਆ, ਬਸ ਜਾਨ ਸੌਖੀ ਹੁਣ। ਤੂੰ ਤਾਂ ਭਾਲਦੀ ਸੀ ਕੁਛ ਤੇ ਹੈ
ਆਹੋ ਆਹੋ, ਸਾਰੀ ਆਈ ਮਲਾਈ ਹੁਣ ਸਰਜੀਤ ਸਿਰ ਪਾ ਦੇ। ਹਾਂ,
ਕੀ ਸਿਰ ਪਾ ਦੇ ਨਾਲੇ ਹੋਰ। ਉਹ ਨੂੰਹ ਦਾ ਨਹੀਂ ਦੇਖਣਾ ਹੈਗਾ ਮਾੜਾ ਮੋਟਾ ਹੈ?
ਨੂੰਹ ਦਾ ਕੀ ਮੈਂ ਦੇਖਦੀ ਨਹੀਂ,
ਦੇਖਦੀਆਂ ਨਾਲੇ ਹੋਰ।
ਸਵੇਰੇ ਹੀ ਪੇਚ ਪੈ ਜਾਂਦਾ ਮੇਰੇ।
ਮਾੜਾ ਮੋਟਾ ਇਹ ਤਾਂ ਪਤਾ ਕਰ ਲਈਏ ਵੀ ਕੰਜਰ ਦਾ ਕਿਸੇ ਤੀਵੀਂ ਨਾਲ ਗਿਆ ਕਿ ਕੱਲਾ ਗਿਆ, ਕਿਵੇਂ ਗਿਆ ਕਿਵੇਂ ਨਾ ਗਿਆ।
ਜਾ ਪਾਪੇ,
ਉਹ ਤੂੰ ਤਾਂ ਬਹਿ ਗਿਆ ਹੱਥੇ ਧਰ ਕੇ ਵੀ ਹਾਂ ਬਸ ਮੁੰਡੇ ਨਾਲ ਗੱਲ ਹੋ ਗਈ, ਮੱਥੇ ਆ ਗਿਆ ਮੁੰਡਾ।
ਜਾ ਪਾਪੇ, ਜਾ ਆ ਤੂੰ।
ਵਾਹਿਗੁਰੂ ਉਹਦੀ ਤੰਦਰੁਸਤੀ ਰੱਖੇ ਜਿੱਥੇ ਵੀ ਹੈਗਾ।
ਮੇਰੀ ਤਾਂ ਦੰਦ ਸੀਸ ਦਿੰਦੀ ਉਹਨੂੰ।
ਆ ਭਾਈ ਉੱਥੇ ਬਾਬੇ ਦੇ ਖਜ਼ਾਨੇ 'ਚ ਪਾਈ ਪੈਸੇ ਭਾਈ ਮੂਲ ਚੰਦ ਦੇ।
ਚੰਗਾ ਪਾਪੇ,
ਮੈਂ ਸੁੱਖ ਦੀ ਸੁੱਖੀ ਦੀ ਮਹਾ ਭਾਈ ਇਹ ਮੁੰਡੇ ਦਾ ਪਤਾ ਲੱਗ ਜੇ, ਬਾਬਾ ਤੇਰੇ ਖਜ਼ਾਨੇ 'ਚ ਪਾ ਕੇ ਜਾਵਾਂਗੇ।
ਪਾਇਆ ਆਉਂਗੀ।
ਦੱਸ ਤਾਂ ਦੇ ਕਿੱਥੇ ਜਾਨਾ, ਮਗਰੋਂ ਤੜਫੀ ਜਾਊਂਗੀ ਮੈਂ।
ਜਾ ਬਾਇਆ ਪਾਪੇ।
ਤੇ ਖਸਮ ਦੀ ਤੂੰ ਨਾ ਹਟੀ ਟੋਕਣ।
ਕਿਉਂ ਉਹਨੂੰ ਸਵੇਰੇ ਸਵੇਰੇ ਛੇੜ ਦਿੰਨੀ ਆ ਮਾਂ?
ਨਾ ਮੈਨੂੰ ਕੋਈ ਗੱਲ ਕਿਉਂ ਨਹੀਂ ਦੱਸਦਾ ਫਿਰ ਇਹ?
ਨਾ ਤੁਸੀਂ ਦੋਨੇ ਸਵੇਰੇ ਸਵੇਰੇ ਭਰਿੰਡਾ ਖਾ ਲੈਂਦੇ ਹੋਗੇ, ਮੈਨੂੰ ਐ ਦੱਸੋ ਪਹਿਲਾਂ। ਚਾਂ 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 ਚਾਂ, ਗਵਾਂਢੀ ਵੀ ਕੰਧਾਂ ਤੇ ਚੜ ਕੇ ਦੇਖਦੇ ਨੇਗੇ।
ਨਾ ਮੈਂ ਹੁਣ ਉੱਚੀ ਬੋਲੀ ਆ, ਉਹ ਮੇਰਾ ਸਭ ਕੁਝ ਇੱਕ ਕਰ ਦਿੰਦਾ ਗਾਲਾਂ ਕੱਢ ਕੱਢ।
ਤੂੰ ਮੇਰੀ ਗੱਲ ਸੁਣ ਲੈ, ਨਾ ਬਹੁਤਾ ਬੋਲਿਆ ਕਰੋ ਉਹਦੇ ਸਾਹਮਣੇ। ਜਿਹਨੇ ਕੁਛ ਕਰ ਲਿਆ ਨਾ, ਨਾ ਇੱਧਰ ਦੀ ਰਹੇਂਗੀ ਨਾ ਉੱਧਰ ਦੀ ਰਹੇਂਗੀ। ਕਰਦਾ ਜਿਹੜਾ ਕੁਛ ਕਰ ਲੈਣ ਦਿਆ ਕਰ।
ਆਹੋ, ਮੇਰੇ ਸਿਰ ਚੜ ਕੇ ਕਰੂਗਾ ਕੁਛ।
ਇੱਕ ਜਾਣਾ ਚੁੱਪ ਕਰ ਜਾ ਕਰੋ ਤੁਹਾਡੇ ਚੋਂ ਇੱਕ ਜਾਣਾ।
ਮੈਂ ਤਾਂ ਚੁੱਪ ਹੀ ਆ, ਮੇਰੀ ਤਾਂ ਅੱਗੇ ਨਹੀਂ ਕੋਈ ਇਸ ਘਰ ਚ ਮੰਨਦਾ। ਮੈਂ ਕੀ ਕਹਿੰਨੀ ਕਿਸੇ ਨੂੰ।
ਮੁੱਕੀ ਨਾ ਜਾ, ਜੇ ਮੁੜ ਕੇ ਆ ਗਿਆ ਫੇਰ ਕਾਏਂਗੀ ਉਹ ਤਾਂ।
ਪਾਣੀ ਦਾ ਘੁੱਟ ਦੇ ਮੈਨੂੰ।
ਆਹੀ ਘਰ ਹੈ, ਆਹੀ ਹੈ ਘਰ। ਤੂੰ ਜੱਗੀ ਤੱਤਾ ਨਾ ਹੋ ਚੰਗਾ ਮਾੜਾ ਜਿਹਾ ਹੈ, ਮੈਂ ਆਰਾਮਦਾਰੀ ਨਾਲ ਆਪੀ ਗੱਲ ਕਰ ਲੈਣਾ ਚੰਗਾ।
ਨਾ ਨਾ ਨਾ, ਕੋਈ ਨਾ ਮਤ। ਚੱਲ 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 ਹਾਂ,
ਹੋਰ ਤੱਤਾ ਨਾ ਹੋਈ ਮਾੜਾ ਜਿਹਾ, ਦੂ ਦੂਜੇ ਲੋਟ ਹੈ ਵੀ ਮਾਂ ਥੋੜੀ ਤੇਜ਼ ਹੈ।
ਆ ਜਾ।
ਕਰੀਓ ਭਾਈ।
ਹਾਂ ਭਾਈ, ਘਰੇ ਆ।
ਅੱਛਾ ਮੈਂ ਭਾਈ ਭਰਪੂਰ ਆ ਸ਼ਾਇਦ ਆ ਜੀ।
ਆਹੋ ਭਾਈ, ਮੈਂ ਪਛਾਣ ਲਿਆ। ਨਾ ਤੂੰ ਸਾਡੇ ਘਰੇ ਕੀ ਲੈਣ ਆਇਆ ਹੁਣ?
ਮੈਂ ਤਾਂ ਭਾਈ ਆਪਾਂ ਇੱਥੇ ਮਾੜਾ ਜਿਹਾ ਛਾਂ 'ਚ ਬਹਿ ਕੇ ਗੱਲ ਕਰ ਲਈ ਕੋਈ ਹੈਂ।
ਬਹਿ ਜਾ ਭਾਈ, ਘਰੇ ਹੈ ਨਹੀਂ ਗਾ ਸਿਮਰਨ ਦਾ ਡੈਡੀ, ਨਾਲੇ ਸਿਮਰਨ ਵੀ ਹੈ ਨਹੀਂ ਗੀ। ਕੀ ਗੱਲ ਕਰਨੀ ਹੈ ਤੁਸੀਂ ਇਹੋ ਜੀ?
ਮੈਂ ਤਾਂ ਭਾਈ ਮੈਂ ਤਾਂ ਭਾਈ ਕੁੜੀ ਐ ਪਤਾ ਕਰਨਾ ਸੀ ਵੀ ਇੱਕ ਇੱਕ ਗੁੱਸਾ ਤਾਂ ਕਰੀ ਨਾ ਵੀ ਸਾਡਾ ਜਵਾਕ ਭਾਈ ਪੰਦਰਾਂ ਦਿਨ ਹੋ ਗਏ ਸਾਨੂੰ ਥਿਆ ਨਹੀਂ ਰਿਹਾ ਹੈਗਾ। ਸਾਨੂੰ ਹੁਣ ਪਤਾ ਲੱਗਿਆ ਵੀ ਉਹ ਬਾਹਰਲੇ ਬੂਰਲੇ ਮੁਲਕ 'ਚ ਬਾਗੀ ਕਿਤੇ।
ਨਾ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਉਹ ਬਾਹਰਲੇ ਮੁਲਕ 'ਚ ਵਗ ਗਿਆ, ਤੁਸੀਂ ਉਹਨੂੰ ਪੁੱਛੋ, ਸਾਡੇ ਘਰੇ ਕੀ ਲੈਣ ਆਏ ਹੋਗੇ?
ਇਹ ਭਾਈ ਉਹਦਾ ਸਾਲਾ ਹੈ ਮੁੰਡੇ ਦਾ ਹੈਂ।
ਮੈਂ ਕਿਸੇ ਨੂੰ ਨਹੀਂ ਜਾਣਦੀ ਗੀ। ਪਹਿਲੀ ਗੱਲ ਤਾਂ ਜਦੋਂ ਆਪਣੀ ਸਾਰੀ ਗੱਲ ਨਿਬੜ ਗਈ ਸੀ, ਦੁਬਾਰਾ ਤੇਰਾ ਘਰੇ ਆਉਣਾ ਬਣਦਾ ਨਹੀਂਗਾ। ਨਾਲੇ ਦੂਜੀ ਗੱਲ, ਮੈਂ ਇਕੱਲੀ ਆ, ਸਾਡੇ ਘਰੇ ਹੈ ਨਹੀਂ ਕੋਈ। ਤੂੰ ਆ ਵੜਿਆ ਇੱਥੇ ਅੰਦਰ ਇਹਨਾਂ ਨੂੰ ਲੈ ਕੇ ਦੋ ਜਣਿਆਂ ਨਾਲ।
ਭਾਈ ਕੱਲੀ ਮੈਂ ਵੀ ਕਬੀਲਦਾਰ ਹਾਂ, ਮੇਰੀ ਵੀ ਤਿੰਨ ਧੀਆਂ ਨੇ। ਐ ਕਿ ਹੁਣ ਮੈਂ ਝੁ- ਅਹ ਝੁੱਗਾ ਚੱਕ ਤੁਰਿਆ ਫਿਰਦਾ ਭਾਈ।
ਮੈਂ ਦੇਖੀ ਆ ਨਹੀਂ ਤੈਨੂੰ ਕਬੀਲਦਾਰ ਨੂੰ, ਤੂੰ ਕਿਵੇਂ ਤੁਰਿਆ ਫਿਰਦਾਗਾ। ਕਬੀਲਦਾਰ ਹੈਗਾ, ਤੀਜੇ ਦਿਨ ਆ ਵੜਦਾ। ਕਦੇ ਤੁਸੀਂ ਫੋਨ ਕਰਨ ਲੱਗੇ? ਜਦੋਂ ਤੁਹਾਨੂੰ ਇੱਕ ਵਾਰੀ ਮੈਂ ਗੱਲ ਮੁਕਾਤੀ ਵੀ ਕੁੜੀ ਸਾਡੀ ਨਾਨਕੇ ਗਈ ਹੈਗੀ, ਤੁਸੀਂ ਲੈਣ ਕੀ ਉਹਨੇ ਵਾਰੀ ਵਾਰੀ?
ਮੈਂ ਭਾਈ ਤੈਨੂੰ ਇੱਕ ਗੱਲ ਹੁਣ ਪਿਆਰ ਨਾਲ ਗੱਲ ਕਰਾਂ, ਤੂੰ ਭਾਈ ਤਹਾਂ ਤਹਾਂ ਚੜੀ ਜਾਂਦੀ ਹੈ। ਮੈਂ ਤਾਂ ਸੌਰੀਏ ਤੈਨੂੰ ਐ ਗੱਲ ਕਹਿੰਦਾ ਸੀ, ਮੈਂ ਕਿਹਾ ਭਾਈ ਕਾਹਨੂੰ ਨਾਨਕੇ ਨੂਨਕੇ ਗਏ ਨੇ, ਤੁਹਾਡੇ ਵੀ ਅੱਖਾਂ 'ਚ ਘੱਟਾ ਪਹਿਲਾਂ ਨਹੀਂ ਪਾਇਆ ਕੁੜੀ ਦੇ ਹੈ, ਸਾਡੇ ਮੁੰਡੇ ਨੇ ਨਹੀਂ ਪਾਇਆ ਅੱਖਾਂ 'ਚ ਘੱਟਾ। ਇਹ ਭਾਈ ਕੋਈ ਨਾਨਕੇ ਨੂਨਕੇ ਨਹੀਂ, ਇਹ ਉਹ ਕਿਹੜੇ ਕਿਹੜੇ ਮੁਲਕ 'ਚ ਗਏ ਸੀ
ਇੰਗਲੈਂਡ ਵਗ ਗਏ।
ਹੈ?
ਇੰਗਲੈਂਡ।
ਉਹ ਉੱਥੇ ਹੀ ਗਏ ਨੇ ਇੰਗਲੈਂਡ, ਉਹ ਇੰਗਲੈਂਡ ਲਾਂਗੇ ਭਾਈ।
ਹੂੰ
ਮੈਂ ਤੈਨੂੰ ਐ ਕਹਿੰਦਾ ਸੀ ਵੀ ਆਹ ਸਾਡਾ ਮੁੰਡਾ ਵਿਆਹਿਆ ਬਰਿਆ, ਪੁੱਛ ਪੜਤਾਲ ਕਰੀਏ ਆਪਾਂ।
ਜਦੋਂ ਮੈਂ ਤੁਹਾਨੂੰ ਇੱਕ ਵਾਰੀ ਦੱਸਤੀ ਗੱਲ ਵੀ ਸਾਡੀ ਕੁੜੀ ਆਦੇ ਨਾਨਕੀ ਹੈ, ਤੁਸੀਂ ਬਾਰੀ-ਬਾਰੀ ਉਹੀ ਗੱਲ ਕਰੀ ਜਾਂਦੇ ਹੋਗੇ।
ਤੁਸੀਂ ਆਪਦੇ ਮੁੰਡੇ ਦੀ ਭਾਲ ਕਰੋ ਕਿੱਥੇ ਹੈਗਾ, ਸਾਡੇ ਘਰੇ ਕੀ ਲੈਣ ਆਉਣੇ ਹੋਗੇ? ਨਾਲੇ ਮੇਰੀ ਗੱਲ ਸੁਣ, ਤੂੰ ਕੋਈ ਸਰਪੰਚ ਮੈਂਬਰ ਨੂੰ ਨਾਲ ਲੈ ਕੇ ਆਉਂਦਾ ਪਿੰਡ ਦੇ ਨੂੰ ਤੇ ਕੱਲਾ ਆ ਵੜਿਆ ਇੱਥੇ ਹੈ, ਲੈ ਕੇ ਆਇਆ ਦੋ ਜਣਿਆਂ ਨੂੰ। ਇਹਨਾਂ ਨੂੰ ਮੈਂ ਕੀ ਜਾਣਦੀ ਹੈਗੀ?
ਇਹ ਭਾਈ ਕਿਹੜਾ ਬਗਾਨੇ ਨੇ, ਜਵਾਕ ਨੇ ਹੈ ਇਹਦਾ।
ਜਵਾਕ ਨੇ ਤੇਰੇ ਹੋਣਗੇ, ਮੈਂ ਤਾਂ ਨਹੀਂ ਜਾਣਦੀ ਨਾ ਇਹਨਾਂ ਨੂੰ। ਤੇਰੇ ਕੁਛ ਲੱਗਦੇ ਹੋਣਗੇ।
ਮੇਰੀ ਗੱਲ ਸੁਣ ਭਾਈ, ਤੂੰ ਗਾਹਾਂ ਗਾਹਾਂ ਨਾ ਤਾਹਾਂ ਤਾਹਾਂ ਚੜ, ਮੈਂ ਤੈਨੂੰ ਭਾਈ ਭਾਈ ਕਰਕੇ ਕਰੀ ਜਾਂਦਾ ਹੈ, ਮੈਂ ਤੈਨੂੰ ਕੋਈ ਉੱਚਾ ਨਹੀਂ ਮੈਂ ਬੋਲਿਆ ਨਹੀਂ। ਮੇਰੀ ਗੱਲ ਸੁਣ ਲੈ ਹੁਣ ਬੰਦਿਆਂ ਵਾਲੀ, ਜੇ ਮੇਰੇ ਜਵਾਕ ਨੂੰ ਕੁਝ ਹੋ ਗਿਆ, ਮੈਂ ਤੇਰਾ ਵੀ ਪਰਚੇ 'ਚ ਨਾਂ ਦੇਊਂਗਾ, ਤੇਰੀ ਕੁੜੀ ਦਾ ਵੀ ਦੇਊਂਗਾ, ਤੇਰੇ ਆਦਮੀ ਦਾ ਵੀ ਪਰਚੇ 'ਚ ਨਾਂ ਦੇਊਂਗਾ।
ਜਾ ਤੂੰ ਕਰਦੀ ਜਿਹੜਾ ਕੁਛ ਕਰਨਾ ਜਾ ਕੇ।
ਹੈ
ਹਾਂ, ਮੁੰਡਾ ਤਾਂ ਆਪਦੇ ਨਹੀਂ ਹੱਥ 'ਚ ਤੇਰੇ।
ਮਾੜੀ ਮੋਟੀ ਸੰਗ ਸ਼ਰਮ ਮੰਨ ਲਿਆ ਕਰੋ ਵੀ ਬੰਦਾ ਕੋਈ ਚੱਲ ਕੇ ਆਇਆ, ਪੁੱਛ ਗੱਲਬਾਤ ਕਰਨ ਆਇਆ ਭਾਈ। ਉਹੀ ਗੱਲ ਆ ਵੀ ਤੀਵੀਂ ਦੀ ਗੁੱਤ ਪਿੱਛੇ ਮੱਤ ਹੁੰਦੀ ਆ, ਵੀ ਬੋਲਣ ਦੀ ਵੀ ਅਕਲ ਨਹੀਂ ਹੈਗੀ ਤੈਨੂੰ।
ਸਾਨੂੰ ਤਾਂ ਹੈ ਨਹੀਂ ਅਕਲ, ਫਿਰ ਤੂੰ ਮੁੜ ਮੁੜ ਕੀ ਲੈਣ ਆਉਣਾ ਸਾਡੇ ਘਰੇ? ਸਾਨੂੰ ਤਾਂ ਅਕਲ ਹੈ ਨਹੀਂ ਬੋਲਣ ਦੀ। ਤੂੰ ਆਪਦੇ ਮੁੰਡੇ ਨੂੰ ਸਾਂਭ ਜਾ ਕੇ, ਆਪਦਾ ਘਰ ਸਾਂਭ। ਗੇੜਾ ਦਿੰਨਾ ਤੂੰ ਇੱਥੇ ਆ ਜਾਣਾ ਸਾਡੇ ਕੋਲੇ।
ਮੇਰੀ ਗੱਲ ਸੁਣ ਲੈ ਭਾਈ, ਸਾਡਾ ਮੁੰਡਾ ਦਸ ਲੱਖ ਰੁਪਏ ਘਰੋਂ ਲੈ ਕੇ ਗਿਆ ਹੋਇਆ ਹੈ, ਮੈਂ ਤਾਂ ਹੁਣ ਫਿਰ ਥਾਣੇ 'ਚ ਪਰਚਾ ਦੇਣਾ ਹੈ।
ਜਾ ਕਰਾ ਦੇ ਜਿਹੜਾ ਕਰਾਉਣਾ ਤੂੰ।
ਤੁਸੀਂ ਤਹਾਂ ਤਹਾਂ ਚੜੀ ਜਾਂਦੇ ਹੋ, ਜੇ ਮੇਰੇ ਮੁੰਡੇ ਨੂੰ ਕੁਝ ਹੋ ਗਿਆ ਫਿਰ ਭਰ ਦੋਗੇ ਤੁਸੀਂ?
ਤੇ ਜੇ ਜਿਵੇਂ ਤੂੰ ਸਾਡੇ ਘਰੇ ਕਿਵੇਂ ਗੇੜੇ ਮਾਰ ਦਾਂਗਾ, ਤੇ ਜੇ ਸਾਡੇ ਘਰ ਦੇ ਮੈਂਬਰ ਨੂੰ ਕੁਛ ਹੋ ਗਿਆ ਫਿਰ ਕੌਣ ਜ਼ਿੰਮੇਵਾਰ ਹੈ? ਤੂੰ ਤੀਜੇ ਕੁ ਦਿਨ ਆ ਕੇ ਸਾਡੀ ਬੇਇੱਜ਼ਤੀ ਕਰ ਜਾਣਾ ਇੱਥੇ।
ਲੈ ਦੇਖ ਲਓ ਕਿਵੇਂ ਮੈਂ ਕੁਝ ਕਿਹਾ ਭਾਈ ਤੁਹਾਡੇ ਸਾਹਮਣੇ ਹੈ? ਮੈਂ ਕੁਝ ਕਿਹਾ?
ਤੂੰ ਜਾ ਉਹਦਾ ਇੱਥੋਂ ਬਸ, ਤੈਨੂੰ ਮੈਂ ਦੱਸਦੀ ਗੱਲ, ਸਾਡੇ ਘਰੇ ਹੈ ਨਹੀਂਗਾ ਕੋਈ, ਐਵੇਂ ਕੋਈ ਹੋਰ ਜੱਬ ਪਊਗਾ।
ਮੈਂ ਕਬੀਲਦਾਰ ਬੰਦਾ ਭਾਈ, ਮੇਰੇ ਤਿੰਨ ਧੀਆਂ ਨੇ ਹੈ, ਨੂੰਹ ਵਾਲਾ ਮੈਂ,
ਅਸੀਂ ਵੀ ਕਬੀਲਦਾਰ ਆਂਗੇ ਜਿਨ੍ਹਾਂ ਦੇ ਤੂੰ ਤੀਜੇ ਦਿਨ ਬੇਇੱਜ਼ਤੀ ਕਰਨ ਆ ਜਾਣਾਗਾ।
ਨੂੰਹ ਵਾਲਾ ਮੈਂ ਭਾਈ, ਮੇਰੇ ਨੂੰਹ ਵੀ ਹੈ। ਮੈਂ ਕੋਈ ਉਹੀ ਤੁਰਿਆ ਫਿਰਦਾ ਜੁੱਲੀ ਚੱਕ ਵੀ ਮੈਂ ਮੈਂ ਕੱਲੀ ਕਲਾਂ ਵੀ ਜਨਾਨੀ ਨੂੰ ਕਰਦਾ ਹੈ।
ਹਾਂ, ਤੁਰਿਆ ਫਿਰਦਾ ਨਾਲੇ ਹੋਰ।
ਤੁਹਾਡਾ ਆਦਮੀ ਨੂੰ ਬੁਲਾ ਲਓ ਭਾਈ, ਕਿੱਥੇ ਆ, ਉਹਨੂੰ ਮਾੜਾ ਪੁੱਛ ਲੈਂਦੇ ਆ।
ਹੈ ਨਹੀਂਗਾ ਉਹ, ਜਦੋਂ ਆ ਗਿਆ ਮੈਂ ਭੇਜ ਦੂੰਗੀ, ਕੋਈ ਨਹੀਂ, ਕਰ ਲਈ ਗੱਲ ਪੰਚਾਇਤ ਚ ਆ ਕੇ ਕਰ ਲਈ ਜਿਹੜੀ ਗੱਲ ਕਰਨੀ ਆ ਤੂੰ। ਸਿੱਧਾ ਮੂੰਹ ਚੱਕ ਕੇ ਆ ਜਾਣਾ ਇੱਥੇ।
ਮੈਂ ਤਾਂ ਭਾਈ ਫਿਰ ਤੈਨੂੰ ਆ ਹੁਣ ਆਖਰੀ ਵਾਰ ਇਹ ਗੱਲ ਕਹਿਣ ਆਇਆ ਹੈ ਵੀ ਆਪਦਾ ਸਿੱਧੇ ਮੱਥੀ ਹੋ ਕੇ ਜਾਂ ਸਾਡੇ ਨਾਲ ਗੱਲ ਕਰ ਲਓ, ਨਹੀਂ ਫਿਰ ਥਾਣੇ 'ਚ ਬੁਲਾਵਾਂਗੇ।
ਕੋਈ ਨਹੀਂ, ਬੁਲਾ ਲਈ ਤੂੰ ਥਾਣੇ 'ਚ ਬੁਲਾ ਲਈ, ਉੱਥੇ ਨਿਬੇੜ ਲਾਂਗੇ ਜਿਹੜਾ ਨਿਬੇੜਨਾ ਸੀ ਫਿਰ।